ਅਮਰੀਕਨ ਹਿੰਦੂ ਅਗੇਂਸਟ ਡੈਫਾਮੇਸ਼ਨ ਜਾਂ ਇਹ ਹਿੰਦੂ ਪੈਕਟ, ਇਹ ਆਪਣੇ ਆਪ ਨੂੰ ਵਿਸ਼ਵ ਹਿੰਦੂ ਪਰਿਸ਼ਦ ਅਮਰੀਕਾ ਦੀ ਇੱਕ ਦਾ ਹਿੱਸਾ ਕਹਿੰਦੇ ਨੇ। ਉਸ ਦੀ ਵਿਸ਼ਵ ਹਿੰਦੂ ਪਰਿਸ਼ਦ ਅਮਰੀਕਾ ਦੀ ਇੱਕ ਪਹਿਲਕਦਮੀ ਅਤੇ ਹਿੰਦੂ ਪੈਕਟ ਦਾ ਹਿੱਸਾ ਦੱਸਦੇ ਨੇ ਇਹ। ਇਹ ਸਗੋਂ ਇੰਡੀਆ ਅਤੇ RSS ਦੀ ਇੱਕ ਬਿਰਤਾਂਤਕ ਬ੍ਰਾਂਚ ਆ ਇੱਥੇ ਅਮਰੀਕਾ ਦੇ ਵਿੱਚ, ਜਿਹੜੀ ਭਾਰਤ ਦੀ ਜਿਹੜੀ ਅਸੀਂ ਕਹਾਂਗੇ ਕਿ ਇਹ ਜਿਹੜੇ ਬਿਰਤਾਂਤ ਨੇ, ਬਿਰਤਾਂਤਕ ਲੜਾਈ ਹੈ, ਉਹਨਾਂ ਲੜਾਈਆਂ ਨਾਲ ਇਹ ਇਹਨਾਂ ਦੀ ਬ੍ਰਾਂਚ ਜੁੜੀ ਹੋਈ ਹੈ, ਬਿਰਤਾਂਤਕ ਲੜਾਈਆਂ ਨੇ ਜਿਹੜੀਆਂ। ਤੇ SB 509 ਤੇ ਜਿਹੜੀ ਵੱਡੀ ਗੱਲ ਉਹ ਇਹ ਹੈ, ਪੁਲਿਸ ਨੂੰ, ਜਿਹੜੀ ਇੱਥੇ ਲਾਅ ਐਨਫੋਰਸਮੈਂਟ ਹੈ, ਉਹ ਭਾਰਤ ਦੇ ਜਿਹੜੇ ਇਨਵਿਜ਼ੀਬਲ ਇਨਵੇਡਰਸ ਨੇ, ਅਣਦਿਖਦੇ ਧਾੜਵੀ, ਉਹ ਕਟਆਊਟਸ, ਪ੍ਰੋਕਸੀਆਂ, ਆਨਲਾਈਨ ਜਿਹੜੇ ਹੈਂਡਲਰ ਨੇ ਸਿੱਖ ਵਿਰੋਧੀ, ਖਾਸ ਕਰਕੇ ਜਿਵੇਂ ਅਮਰਜੀਤ ਦਾ ਮੈਂ ਅਕਸਰ ਨਾਮ ਲੈਨਾ ਹੁੰਦਾ, ਅਮਰਜੀਤ IFS, ਜਿਹੜਾ ਸੁੱਖੀ ਚਾਹਲ ਦਾ ਹੈਂਡਲਰ ਸੀ, ਹੋਰ ਨੇ ਇੱਥੇ ਬਹੁਤ ਤੁਰੇ ਫਿਰਦੇ ਨੇ। ਅਮਰਜੀਤ ਉਹਨਾਂ ਨੂੰ ਪੰਚਕੂਲੇ ਤੋਂ ਹੈਂਡਲ ਕਰਦਾ। ਆਨਲਾਈਨ ਹੈਂਡਲਰ ਵੱਖਰੇ ਨੇ, ਆਨਲਾਈਨ ਦੇ ਉੱਤੇ ਵੱਖਰੇ ਤਰੀਕੇ ਦਾ ਇੱਕ ਨੈਟਵਰਕ ਆ ਇਹਨਾਂ ਦਾ, ਜਿਹੜੇ ਹਿੰਦੂਤਵੀ ਸਿੱਖ ਵਿਰੋਧੀ ਜਿਹੜੇ ਕਰਿੰਦੇ ਨੇ, ਉਹਨਾਂ ਨੂੰ ਪਹਿਚਾਣ ਕਰਨ ਦੇ ਲਈ SB 509 ਤਿਆਰ ਕਰਦਾ, ਟ੍ਰੇਨਡ ਕਰਦਾ ਸਾਰਿਆਂ ਨੂੰ, ਲਾਅ ਐਨਫੋਰਸਮੈਂਟ ਏਜੰਸੀਆਂ ਨੂੰ। ਇਹ ਖਾਸ ਗੱਲ ਹੈ ਇਸ ਦੀ। ਸੋ ਇਹਦੇ ਨਾਲ ਕਿੰਨਾ ਫਾਇਦਾ ਹੁੰਦਾ? ਸਿੱਖਾਂ ਨੂੰ ਫਾਇਦਾ ਹੁੰਦਾ, ਸਿੱਖੀ ਨੂੰ ਫਾਇਦਾ ਹੁੰਦਾ, ਤੇ ਜਿਹੜੇ ਬਾਹਮਣ ਨੇ ਉਹਨਾਂ ਦੇ ਕੁੱਟ ਪੈਂਦੀ ਹੈ ਇਹਦੇ ਨਾਲ। ਉਹਨਾਂ ਦਾ ਹੋਰ ਪਤਾ ਲੱਗਦਾ ਕਿ ਇਹ ਮੂਤ ਪੀਣ ਵਾਲੇ ਨੇ। ਉਹ ਪਛਾਣ ਹੋ ਜਾਂਦੀ ਹੈ, ਪੂਰੇ ਅਮਰੀਕਾ ਨੂੰ ਪਛਾਣ ਹੋ ਜੂਗੀ ਜੇ SB 509 ਪਾਸ ਹੋ ਜਾਂਦਾ।